ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਆਪਾਂ ਮਠਿਆਈ ਬਣਾਵਾਂਗੇ ਰਾਜਭੋਗ ਦੀ। ਰਾਜਭੋਗ ਮਤਲਬ ਵੀ ਰਸਗੁੱਲੇ, ਉਹ ਬਣਾਵਾਂਗੇ ਅੱਜ ਆਪਾਂ। ਤੇ ਉਹਦੇ ਵਾਸਤੇ ਆਪਣਾ 1.5 ਲੀਟਰ ਦੁੱਧ ਲੈ ਲਿਆ ਤੇ ਦੁੱਧ ਨੂੰ ਆਪਣੇ ਨੂੰ ਨਾ ਉਬਾਲਾ ਆ ਗਿਆ। ਤੇ ਹੁਣ ਆਪਾਂ ਨਾ ਇਹਦੇ ਵਿੱਚ ਸਿਰਕਾ ਪਾਵਾਂਗੇ ਤੇ ਹੌਲੀ ਹੌਲੀ ਪਾਈ ਚੱਲਾਂਗੇ ਤੇ ਨਾਲ ਦੀ ਨਾਲ ਇਹਨੂੰ ਫਾੜੀ ਚੱਲਾਂਗੇ ਆਪਾਂ। ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਪਾਵਾਂਗੇ ਤੇ ਫਿਰ ਫਾੜੀ ਚੱਲਾਂਗੇ। ਇੱਕੇ ਦਮ ਨਹੀਂ ਆਪਾਂ ਸਾਰਾ ਪਾਉਂਦੇ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਦੁੱਧ ਆਪਣਾ ਫਟਣਾ ਸ਼ੁਰੂ ਹੋ ਗਿਆ। ਆਪਣਾ ਪਨੀਰ ਅੱਡ ਹੋ ਗਿਆ ਤੇ ਪਾਣੀ ਅੱਡ ਹੋ ਗਿਆ। ਦੇਖੋ ਹਰਾ ਹਰਾ ਹੋ ਗਿਆ ਨਾ। ਤੇ ਜਦੋਂ ਆਪਾਂ ਸਿਰਕਾ ਪਾਵਾਂਗੇ ਜਾਂ ਨਿੰਬੂ ਪਾਵਾਂਗੇ, ਥੋੜ੍ਹੀ ਕੰਜੂਸੀ ਨਾ ਕਰਿਓ, ਵੱਧ ਹੀ ਪਾ ਦਿਓ, ਕਿਉਂਕਿ ਬਹੁਤ ਵਧੀਆ ਫਟਦਾ ਫਿਰ ਤੇ ਪਨੀਰ ਬਹੁਤ ਕਾਫੀ ਨਿਕਲ ਆਉਂਦਾ। ਤੇ ਇਹ ਰਾਜਭੋਗ ਮਠਿਆਈ ਬਣਾਉਣੀ ਨਾ ਬਹੁਤ ਹੀ ਸੌਖਾ ਤਰੀਕਾ ਹੈ ਤੇ ਅੱਜ ਆਪਾਂ ਬਣਾਉਣੇ। ਤੇ ਹੁਣ ਆਪਾਂ ਨਾ ਇਹ ਗੈਸ ਬੰਦ ਕਰ ਦਿੰਨੇ ਆ ਤੇ ਇੱਧਰ ਆਪਾਂ ਛਾਣਨੀ ਲੈ ਲਈ ਹੈ ਤੇ ਇਹਦੇ ਉੱਤੇ ਆਪਾਂ ਆਪਣਾ ਮਲਮਲ ਦਾ ਦੁਪੱਟਾ ਕੱਪੜਾ ਵਿਛਾਤਾ ਤੇ ਹੁਣ ਆਪਾਂ ਛਾਣਾਂਗੇ ਇਹਨੂੰ। ਆਪਾਂ ਨਾ ਪਨੀਰ ਨੂੰ ਛਾਣ ਲਿਆ, ਪਾਣੀ ਤਾਂ ਨੀਚੇ ਉੱਠ ਗਿਆ ਤੇ ਪਨੀਰ ਆਪਣੇ ਉੱਪਰ ਆ ਕੱਪੜੇ ਦੇ ਉੱਤੇ। ਤੇ ਹੁਣ ਆਪਾਂ ਇਹਦੇ ਵਿੱਚ ਨਾ ਠੰਡਾ ਪਾਣੀ ਪਾਵਾਂਗੇ, ਜਿਹਦੇ ਨਾਲ ਆਪਣੇ ਸਿਰਕੇ ਦੀ ਨਾ ਖਟਾਸ ਨਿਕਲ ਜੂਗੀ। ਸਵਾਰ ਕੇ ਪਾ ਦਿਆਂਗੇ ਠੰਡਾ ਪਾਣੀ ਤੇ ਸਾਰੀ ਖਟਿਆਸ ਨਿਕਲ ਜੂਗੀ। ਤੇ ਫਿਰ ਆਪਾਂ ਇਹਨੂੰ ਨਾ ਦੱਬ ਕੇ ਨਿਚੋੜ ਲਾਂਗੇ, ਇਹਦੇ ਵਿੱਚ ਪਾਣੀ ਨਹੀਂ ਆਪਾਂ ਨੂੰ ਰਹਿਣਾ ਚਾਹੀਦਾ ਤੇ ਦੱਬ ਕੇ ਨਿਚੋੜ ਲਾਂਗੇ। ਪਾਣੀ ਆਪਾਂ ਹੋਰ ਪਾਵਾਂਗੇ। ਹੁਣ ਆਪਾਂ ਇਹਦਾ ਪਾਣੀ ਨਿਚੋੜ ਦਿਆਂਗੇ, ਪਾਣੀ ਬਿਲਕੁਲ ਵੀ ਨਹੀਂ ਆਪਣਾ ਰਹਿਣ ਦੇਣਾ ਇਹਦੇ ਵਿੱਚ ਤੇ ਇਸ ਤਰ੍ਹਾਂ ਕਰਕੇ ਨਿਚੋੜ ਦਿਆਂਗੇ ਆਪਾਂ। ਆਪਾਂ ਜੀ ਪਨੀਰ ਦਾ ਪਾਣੀ ਕੱਢ ਲਿਆ। ਪਾਣੀ ਕੱਢ ਕੇ ਨਾ ਆਪਾਂ 10 ਕੁ ਮਿੰਟ ਇਹਦੇ ਉੱਤੇ ਨਾ ਦਾਬ ਦੇ ਕੇ ਰੱਖਤਾ ਸੀ ਤੇ ਆਪਣਾ ਪਨੀਰ ਦਾ ਪਾਣੀ ਬਿਲਕੁਲ ਨਿਕਲ ਗਿਆ। ਤੇ ਹੁਣ ਆਪਾਂ ਨਾ ਇਹਨੂੰ ਮੈਸ਼ ਕਰਾਂਗੇ। ਆਪਾਂ ਇਹਨੂੰ ਵਧੀਆ ਸੌਫਟ ਕਰਨਾ। ਆਪਾਂ ਹੁਣ ਇਹਨੂੰ 4 ਤੋਂ 5 ਮਿੰਟ ਨਾ ਇਸ ਤਰ੍ਹਾਂ ਕਰਕੇ ਮਸਲਾਂਗੇ। ਤੇ ਆਪਾਂ ਮਿਕਸੀ ਜੱਗ 'ਚ ਪਾ ਕੇ ਵੀ ਕਰ ਸਕਦੇ ਹਾਂ ਤੇ ਹੱਥਾਂ ਨਾਲ ਵੀ ਕਰ ਸਕਦੇ ਹਾਂ। ਆਪਾਂ ਜੀ ਪਨੀਰ ਨੂੰ ਨਾ 5 ਤੋਂ 6 ਮਿੰਟ ਮਸਲ ਲਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਰਾਰੋਟ। ਆਪਾਂ ਕੋਰਨ ਫਲਾਰ ਵੀ ਪਾ ਸਕਦੇ ਹਾਂ ਤੇ ਮੈਂ 2 ਚਮਚ ਪਾਉਂਗੀ ਕੋਰਨ ਫਲਾਰ ਦੇ।
ਆ 2 ਚਮਚ ਪਾਵਾਂਗੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਫੂਡ ਕਲਰ ਪਾਵਾਂਗੇ, ਯੈਲੋ ਫੂਡ ਕਲਰ ਪਾਵਾਂਗੇ, ਕਿਉਂਕਿ ਆਪਾਂ ਰਾਜ ਭੋਗ ਬਣਾ ਰਹੇ ਹਾਂ ਨਾ, ਤੇ ਫਿਰ ਵਿੱਚ ਕਲਰ ਤਾਂ ਆਪਾਂ ਨੂੰ ਚਾਹੀਦਾ ਹੀ ਹੈ। ਕਲਰ ਆਪਦੇ ਹਿਸਾਬ ਨਾਲ ਥੋੜ੍ਹਾ ਬਾਹਲਾ ਆਪਾਂ ਪਾ ਸਕਦੇ ਹਾਂ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਨਾ ਤੇ 5 ਤੋਂ 6 ਮਿੰਟ ਆਪਾਂ ਇਹਨੂੰ ਫੇਰ ਮਸਲਾਂਗੇ। ਆਪਾਂ ਜੀ ਪਹਿਲਾਂ ਪਨੀਰ ਨੂੰ ਨਾ 5 ਮਿੰਟ ਹੱਥਾਂ ਨਾਲ ਫੈਂਟਿਆ ਸੀ, ਫਿਰ ਆਪਾਂ ਇਹਦੇ ਵਿੱਚ ਅਰਾਰੋਟ ਪਾ ਕੇ ਤੇ ਆਪਾਂ ਹੱਥਾਂ ਨਾਲ ਮੈਂ ਫੈਂਟਿਆ ਨਹੀਂ ਫੈਂਟਿਆ ਗਿਆ। ਫਿਰ ਹੁਣ ਆਪਾਂ ਨਾ ਮਿਕਸੀ ਵਾਲੇ ਜੱਗ 'ਚ ਪਾ ਲਿਆ ਤੇ ਬਹੁਤ ਹੀ ਵਧੀਆ ਸੌਫਟ ਬਣ ਗਿਆ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਕਰਿਓ ਤੇ ਸੌਖਾ ਤਰੀਕਾ, ਹੱਥਾਂ ਨਾਲ ਤਾਂ ਹੱਥ ਦੁਖਣ ਲੱਗ ਜਾਂਦੇ। ਤੇ ਆਪਾਂ ਇਹ ਬਾਹਰ ਕੱਢ ਲਾਂਗੇ ਸਾਰਾ ਤੇ ਬਹੁਤ ਹੀ ਵਧੀਆ ਆਪਣਾ ਇਹ ਪਨੀਰ ਤਿਆਰ ਹੋ ਗਿਆ ਰਾਜਭੋਗ ਵਾਸਤੇ। ਤੇ ਹੁਣ ਆਪਾਂ ਇੱਧਰ ਰੱਖੀ ਹੈ ਪੈਨ, ਇੱਧਰ ਆਪਾਂ ਪੈਨ ਰੱਖ ਲਿਆ, ਇਹਦੇ ਵਿੱਚ 4 ਕੱਪ ਪਾ ਤੇ ਪਾਣੀ ਦੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਚੀਨੀ। ਚੀਨੀ ਪਾ ਦਿਆਂਗੇ ਆਪਾਂ 500 ਗ੍ਰਾਮ। ਹੁਣ ਆਪਾਂ ਨਾ ਇਹ ਚੀਨੀ ਜਿੰਨਾ ਚਿਰ ਮੈਲਟ ਨਹੀਂ ਹੁੰਦੀ, ਉਬਾਲ ਨਹੀਂ ਆਉਂਦਾ, ਆਪਾਂ ਉਨਾ ਟਾਈਮ ਇਹਨੂੰ ਕੜਛੀ ਮਾਰ ਦਾਂਗੇ ਵਿੱਚ ਦੀ ਤੇ ਓਨਾ ਟਾਈਮ ਆਪਾਂ ਰਾਜ ਭੋਗ ਬਣਾ ਲਾਂਗੇ। ਇੱਧਰ ਹੁਣ ਆਪਾਂ ਰਾਜ ਭੋਗ ਨੂੰ ਮਸਲ ਕੇ ਥੋੜ੍ਹਾ ਜਿਹਾ ਠੀਕ ਕਰ ਲੈਂਦੇ। ਹੁਣ ਆਪਾਂ ਇਹਨਾਂ ਨੂੰ ਛੋਟੇ ਛੋਟੇ ਬਣਾਵਾਂਗੇ, ਕਿਉਂਕਿ ਇਹ ਨਾ ਫੁੱਲ ਜਾਂਦੇ ਆ ਜ਼ਿਆਦੇ ਇਸ ਤਰ੍ਹਾਂ ਕਰਕੇ ਇਹ ਫੁੱਲ ਜਾਂਦੇ। ਹੁਣ ਆਪਾਂ ਇਹਦੇ ਵਿੱਚ ਨਾ ਇਸ ਤਰ੍ਹਾਂ ਕਰਕੇ ਖੱਡਾ ਕਰ ਲਾਂਗੇ ਤੇ ਇਹਦੇ ਵਿੱਚ ਪਾ ਦਿਆਂਗੇ ਆਪਾਂ ਪਿਸਤੇ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਦਾ ਫੇਰ ਰਾਜ ਭੋਗ ਕਰ ਦਿਆਂਗੇ ਗੋਲਾਈ ਰਸਗੁੱਲੇ ਦੀ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਹੁਣ ਆਪਾਂ ਨਾ ਬਣਾ ਲਾਂਗੇ। ਤੇ ਆ ਬਹੁਤ ਹੀ ਆਸਾਨ ਤਰੀਕਾ ਹੈ, ਆਪਣੇ ਮਿਕਸੀ ਜੱਗ ਦੇ ਵਿੱਚ ਨਾ ਫੈਂਟ ਲਓ। ਵੈਸੇ ਪਾਣੀ ਨਹੀਂ ਵਿੱਚ ਹੋਣਾ ਚਾਹੀਦਾ, ਜੇ ਪਾਣੀ ਹੋਊਗਾ ਤਾਂ ਲਿਕਵਿਡ ਹੋ ਜਾਊਗਾ। ਫਿਰ ਆਪਣਾ ਪਾਣੀ ਕੱਢ ਲਿਓ ਤੇ ਫਿਰ ਰਾਜ ਭੋਗ ਬਹੁਤ ਵਧੀਆ ਬਣਦੇ, ਜਾਂ ਗੁਲਾਬ ਜਾਮਣ ਜਾਂ ਰਸਗੁੱਲੇ ਕੁਛ ਵੀ ਬਣਾਉਣਾ ਇਸ ਤਰ੍ਹਾਂ ਬਣਾ ਸਕਦੇ ਹਾਂ ਆਪਾਂ। ਤੇ ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਤਿਆਰ ਕਰ ਲਾਂਗੇ। ਆਪਾਂ ਜੀ ਰਾਜ ਭੋਗ ਬਣਾ ਕੇ ਤਿਆਰ ਕਰ ਲਏ ਆ। ਤੇ ਹੁਣ ਆਪਾਂ ਨਾ ਇਹਦੇ ਵਿੱਚ 2 ਇਲਾਇਚੀਆਂ ਖੋਲ ਦਿਆਂਗੇ। ਚਾਸ਼ਨੀ ਦੇ ਵਿੱਚ ਨਾ 2 ਇਲਾਇਚੀਆਂ ਖੋਲ ਦਿਆਂਗੇ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਚਾਸ਼ਨੀ ਦੇ ਵਿੱਚ ਫੂਡ ਕਲਰ।
ਹੁਣ ਆਪਾਂ ਇਹਦੇ ਵਿੱਚ ਰਾਜਭੋਗ ਨਾ ਇੱਕ ਇੱਕ ਕਰਕੇ ਪਾਵਾਂਗੇ ਤੇ ਆਪਾਂ ਇਹਦੀ ਚਾਸ਼ਨੀ ਦਾ ਉਬਾਲਾ ਨਹੀਂ ਰੁਕਣ ਦੇਣਾ। ਤੇ ਪਾਣੀ ਨਾ ਆਪਾਂ ਨੂੰ ਜੇ ਜ਼ਰੂਰਤ ਪਈ ਤਾਂ ਆਪਾਂ ਗਰਮ ਕਰਕੇ ਇਹਦੇ ਵਿੱਚ ਨਾਲ ਦੀ ਨਾਲ ਚਾਸ਼ਨੀ 'ਚ ਹੋਰ ਪਾ ਲਾਂਗੇ। ਜੇ ਆਪਣੀ ਚਾਸ਼ਨੀ ਘੱਟ ਰਹਿ ਗਈ ਤਾਂ ਆਪਾਂ ਇਹਨੂੰ 15 ਤੋਂ 20 ਮਿੰਟ ਉਬਾਲਾਂਗੇ ਇਹਨਾਂ ਨੂੰ। ਹੁਣ 5 ਮਿੰਟ ਨਾ ਆਪਾਂ ਇਹਨਾਂ ਨੂੰ ਖੁੱਲ੍ਹੇ ਪਕਾਵਾਂਗੇ, ਫਿਰ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। 5 ਮਿੰਟ ਹੋ ਗਏ ਆਪਣੇ ਰਾਜਭੋਗ ਨੂੰ ਉਬਲਦਿਆਂ ਨੂੰ, ਤੇ ਹੁਣ ਆਪਾਂ ਨਾ ਇਹਨੂੰ 5 ਮਿੰਟ ਢੱਕ ਕੇ ਪਕਾਵਾਂਗੇ ਤੇ ਨਾਲੇ ਆਪਾਂ ਫੇਰ ਇਹਨਾਂ ਨੂੰ ਚੈੱਕ ਕਰ ਲਾਂਗੇ। ਥੋੜ੍ਹੀ ਜਿਹੀ ਵਿਰਲ ਜਿਹੀ ਰੱਖਾਂਗੇ ਤੇ ਢੱਕ ਦਿਆਂਗੇ। 5 ਮਿੰਟ ਆਪਾਂ ਨਾ ਢੱਕ ਕੇ ਹੋਰ ਪਕਾ ਲਿਆ ਤੇ ਦੇਖੋ ਆਪਣੇ ਰਾਜਭੋਗ ਨਾ ਫੁੱਲ ਕੇ ਵੱਡੇ ਵੱਡੇ ਹੋ ਗਏ। ਤੇ ਆਪਾਂ ਜੀ ਹੁਣ ਇਹਦੀ ਨਾ ਵੈਸੇ ਨਿਗਾਹ ਰੱਖਣੀ ਪਊਗੀ ਆਪਾਂ ਨੂੰ। ਆਪਾਂ 10 ਮਿੰਟ ਇਹਨਾਂ ਨੂੰ ਹੋਰ ਉਬਾਲਾਂਗੇ। ਜੇ ਆਪਣੀ ਚਾਸ਼ਨੀ ਘੱਟ ਰਹਿ ਗਈ ਤੇ ਆਪਾਂ ਨਾ ਇਹਦੇ ਵਿੱਚ ਗਰਮ ਪਾਣੀ ਪਾਉਣਾ। ਤੇ ਹੁਣ ਮੈਂ ਤੁਹਾਨੂੰ 10 ਮਿੰਟਾਂ ਮਗਰੋਂ ਹੀ ਵਿਖਾਊਂਗੀ ਤੇ 20 ਮਿੰਟ ਹੀ ਪਕਾਉਣਾ ਆਪਾਂ। ਆਪਣੇ ਜੀ ਰਾਜਭੋਗ ਨੂੰ ਨਾ ਪੱਕਦਿਆਂ ਨੂੰ 20 ਮਿੰਟ ਹੋ ਗਏ ਪੂਰੇ ਤੇ ਬਹੁਤ ਵਧੀਆ ਦੇਖੋ ਬਣ ਕੇ ਨਾ ਫੁੱਲ ਕੇ ਤਿਆਰ ਹੋ ਗਏ ਆ। ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ ਤੇ ਹੁਣ ਆਪਾਂ ਇਹਨਾਂ ਨੂੰ ਨਾ ਠੰਡੇ ਕਰਾਂਗੇ ਇੱਕ ਵਾਰੀ। ਠੰਡਾ ਕਰਕੇ ਤੇ ਫੇਰ ਆਪਾਂ ਇਹਨਾਂ ਨੂੰ ਦੇਖਾਂਗੇ। ਹਾਂਜੀ, ਆਪਣੇ ਰਾਜਭੋਗ ਨਾ ਠੰਡੇ ਹੋ ਗਏ ਆ ਤੇ ਹੁਣ ਆਪਾਂ ਨਾ ਇਹਨੂੰ ਇਸ ਬੋਲ 'ਚ ਕੱਢ ਲਾਂਗੇ। ਹਾਂਜੀ, ਦੇਖੋ ਆਪਣੇ ਰਾਜਭੋਗ ਵਧੀਆ ਬਣ ਕੇ ਤਿਆਰ ਹੋ ਗਏ ਆ। ਤੇ ਆਪਾਂ ਨਾ ਵਿੱਚ ਦੀ ਚੈੱਕ ਕਰਦੇ ਰਹੇ ਸੀ ਤੇ ਪਾਣੀ ਨਾ ਵਿੱਚੋਂ 1.5 ਕੁ ਕੜਛੀ ਆਪਾਂ ਹੋਰ ਪਾਇਆ ਸੀਗਾ, ਚਾਸ਼ਨੀ ਆਪਣੀ ਥੋੜ੍ਹੀ ਰਹਿ ਗਈ ਸੀ ਤਾਂ ਕਰਕੇ। ਤੇ ਹੁਣ ਆਪਾਂ ਇਹਨੂੰ ਸਰਵ ਕਰਕੇ ਵੇਖਦੇ ਹਾਂ ਕਿਵੇਂ ਦੇ ਬਣੇ ਆਪਣਾ ਰਾਜਭੋਗ। ਆ ਦੇਖੋ ਕਿੰਨਾ ਵਧੀਆ ਜੂਸੀ ਬਣੇ, ਬਹੁਤ ਹੀ ਵਧੀਆ ਬਣੇ ਆ। ਤੇ ਹੁਣ ਮੈਂ ਤੁਹਾਨੂੰ ਵਿਖਾਉਣੀ ਆ ਕੱਟ ਕੇ। ਆਹ ਦੇਖੋ ਜੀ, ਆਪਣਾ ਰਾਜਭੋਗ ਨਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ ਆ, ਨਾਲੇ ਸੌਫਟ ਹੈ ਤੇ ਨਾਲੇ ਜਾਲੀਦਾਰ ਹੈ, ਬਹੁਤ ਵਧੀਆ ਬਣੇ ਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਘਰੇ ਬਣਾਇਓ ਤੇ ਨਾਲੇ ਜਵਾਕਾਂ ਨੂੰ ਖਵਾਇਓ ਤੇ ਨਾਲੇ ਸ਼ੁੱਧ ਬਣਾਇਓ ਘਰੇ ਆਪਣੇ। ਤੇ ਹੁਣ ਆਪਾਂ ਨਾ ਇਹਨਾਂ ਦੇ ਉੱਤੇ ਥੋੜ੍ਹੀ ਜਿਹੀ ਡੈਕੋਰੇਟ ਕਰ ਦਿਆਂਗੇ।
ਆ ਥੋੜ੍ਹੇ ਜਿਹੇ ਕੇਸਰ ਵਾਲੇ ਧਾਗੇ ਆਪਣੇ ਕੋਲੇ, ਇਹਨਾਂ ਵੀ ਆਪਾਂ ਡੈਕੋਰੇਟ ਕਰ ਦਿਆਂਗੇ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।